ਜੋ ਬੰਦੇ ਹੈਰੋਇਨ ਦੇ ਨਾਲ ਫੜੇ ਹੈ ਉਹ ਕੀ ਹੈ ਨਾ ਸ਼੍ਰੀ ਗਰੋਪਤੂਰਾ ਐਸਐਸਪੀ ਕੋਥਲਾ ਜਿਵੇਂ ਲੋ ਜੋ ਨਸ਼ਾ ਵਿਰੋਧ ਮਹਿੰਮ ਚਲਾਈ ਜਾ ਰਹੀ ਹੈ ਉਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਸੀਏ ਸਟਾਫ ਕੋਥਲਾ ਵੱਲੋਂ 14 ਤਰੀਕ ਨੂੰ ਇੱਕ ਕੁਲਵਿੰਦਰ ਨਾਮ ਦਾ ਲੜਕਾ ਜਿਹੜਾ ਬੂਟਾ ਬੰਡ ਦਾ ਸੀਗਾ ਉਹਨੂੰ ਰੈਸਟ ਕੀਤਾ ਉਹਦੇ ਕੋਲੋਂ ਪਹਿਲਾਂ 100 ਗ੍ਰਾਮ ਹੈਰੋਇਨ ਜਿਹੜੀ ਸੀਗੀ ਉਹ ਫੜੀ ਸੀਗੀ ਉਸ ਤੋਂ ਬਾਅਦ ਤਫਤੀਸ਼ ਦੌਰਾਨ ਜਦੋਂ ਉਹ ਤੋਂ ਕੋਸ਼ਿਸ਼ ਕੀਤੀ ਤੇ 400 ਗ੍ਰਾਮ ਜਿਹੜੀ ਹੈਰੋਨ ਆ ਸਾਡ ਨੂੰ ਹੋਰ ਬਰਾਮਦ ਹੋਈ ਉਹਦੇ ਤੋਂ ਇਸ ਤਰ੍ਹਾਂ ਉਹਦੇ ਕੋਲ ਕੁੱਲ 500 ਗ੍ਰਾਮ ਹੈਰੋਨ ਜਿਹੜੀ ਹੈਗੀ ਆ ਉਹ ਸੀ ਬਰਾਮਦ ਕੀਤੀ ਐ ਸੀ ਇਹ ਕਪੂਰਥਲਾ ਤੋਂ ਤੇ ਇਹਦਾ ਕੇਸ ਜਿਹੜਾ ਹੈਗਾ ਉਹ ਅਸੀਂ ਥਾਣੇ ਸਿਟੀ ਰਜਿਸਟਰ ਕੀਤਾ ਸੀਗਾ ਇਸ ਤੋਂ ਇਲਾਵਾ ਇੱਕ ਲੜਕਾ ਰਾਹੁਲ ਹੈਗਾ ਜੋ ਮੰਗੇ ਰੋਡੇ ਦਾ ਹੈਗਾ ਕਪੂਰਥਲਾ ਸਦਰ ਥਾਣੇ ਦਾ ਪਿੰਡ ਆ ਹੈਗਾ ਇਹਨੂੰ ਅਸੀਂ ਅਰੈਸਟ ਕੀਤਾ ਸੀਗਾ ਕੱਲ ਔਰ ਇਹਦੇ ਪਾਸੋਂ ਵੀ ਪਿਆ ਗ੍ਰਾਮ ਹੈਰੋਨ ਜਿਹੜੀ ਆ ਉਹ ਅਸੀਂ ਫੜੀ ਐ ਤੇ ਇਹਦੀ ਫਰਦਰ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਏ ਆ ਔਰ ਕਿਹਨਾਂ ਨੂੰ ਇਹਨਾਂ ਨੇ ਸਪਲਾਈ ਕਰਨੀ ਸੀਗੀ ਤੇ ਇਹਦੇ ਵਿੱਚ ਵਰਨਜੋਗ ਹੈ ਕਿ ਪਹਿਲਾ ਜਿਹੜਾ ਕੁਲਵਿੰਦਰ ਹੈ ਬੂਟਾਪਿੰਡ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਚਾਰ ਪਰਚੇ ਆਲਰੇਡੀ ਦਰਜ ਹੈਗੇ ਆ ਦੋ ਐਨਡੀਪੀਐਸ ਐਕਟ ਦੇ ਹੈਗੇ ਤੇ ਇੱਕ ਐਕਸਾਈਜ਼ ਦਾ ਹੈਗਾ ਔਰ ਇੱਕ 306 ਦਾ ਪਰਚਾ ਲੱਗਿਆ ਇਸੇ ਮਾਮਲੇ 'ਚ ਜੇਲ੍ਹ ਤੋਂ ਬਾਹਰ ਨਹੀਂ ਆਇਆ ਹਾਂ ਹਾਂਜੀ ਇਹ ਤੀਜੇ ਮਹੀਨੇ ਜਿਹੜਾ ਹੈਗਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਔਰ ਉਸ ਤੋਂ ਬਾਅਦ ਇਹਨੇ ਦੁਬਾਰਾ ਫੇਰ ਆਪਣਾ ਇਹ ਕੰਮ ਜਿਹੜਾ ਸ਼ੁਰੂ ਕਰਤਾ ਸੀਗਾ ਇਹਨੂੰ ਸੀਏ ਦੀ ਟੀਮ ਡੀਐਸਪੀ ਜੀ ਸਾਹਿਬ ਦੀ ਰੈਨਮੇ ਹਰਟ ਇਨਸਪੈਕਟਰ ਸੀਏ ਇਹਨਾਂ ਨੇ ਕਾਫੀ ਦਿਨ ਤੋਂ ਇਹਦੇ ਖਿਲਾਫ ਟਾਈਪਿੰਗ ਕਰ ਰਹੇ ਸੀਗੇ ਔਰ ਖਰਬੂਜਾ ਮੰਡੀ ਤੋਂ ਉਹਨੂੰ ਅਰੈਸਟ ਕੀਤਾ 14 ਤਰੀਕ ਨੂੰ ਇਹਦਾ ਰਿਮਾਂਡ ਜਿਹੜਾ ਹੈਗਾ 3 ਦਿਨ ਦਾ ਲਿਆਦਾ ਸੀ ਇਹਦੀ ਫਰਦਰ ਤਫਤੀਸ਼ ਤੇ ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ ਨਹੀਂ ਇਹ ਤਾਂ ਪ੍ਰਾਣੀਆਂ ਕਰਦੀਆਂ ਦੀ ਵੇਚ ਖਰੀਦ ਦਾ ਕੰਮ ਹੀ ਕਰਦਾ ਆ ਉਸੇ ਉਹਦੀ ਆਰ ਦੇ ਵਿੱਚ ਹੀ ਕਰਦਾ ਸੀ ਸੀ ਨੈਸ਼ਨਲ ਸਟੈਟਸ ਤੋਂ ਪਰਚੇਸ ਕਰਦਾ ਇਹ ਇਹਦੇ ਤੋਂ ਵੀ ਅਸੀਂ ਪੁੱਛਿਸ਼ ਕਰ ਰਹੇ ਹਾਂ ਆਲਰੇਡੀ ਟੀਮਾਂ ਸਾਡੀਆਂ ਇੱਥੇ ਵਰਕ ਕਰ ਰਹੀਆਂ ਹੈਗੀਆਂ ਤੇ ਉੱਤੇ ਅਸੀਂ ਟੈਪ ਵਗੈਰਾ ਸਦਾ ਚੱਲ ਰਿਹਾ ਹੈਗਾ ਕਿੱਥੋਂ ਲੈ ਕੇ ਆਇਆ ਸੀ ਇਹ ਕਿੱਥੇ ਇਹਨੇ ਸਪਲਾਈ ਕਰਨਾ ਸੀਗਾ ਉਹ ਗਾਂ ਤਰਤੀਜ ਦਾ ਵਿਸ਼ਾ ਹੈ ਉੱਤੇ ਅਸੀਂ ਫਰਜ਼ ਜਿਹੜੀ ਆ ਉਹ ਤੁਹਾਨੂੰ ਜਿਹੜੀ ਆਉਟਪੁੱਟ ਹੋਈ ਹੈ ਉਹ ਤੁਹਾਨੂੰ ਸ਼ੇਅਰ ਕਰ ਪਰਿਵਾਰਿਕ ਮੈਂਬਰ ਕੁਝ ਤਾਂ ਇਨਵੋਲਡ ਹੈ ਨਹੀਂ ਹਜੇ ਤੱਕ ਨਹੀਂ ਹੈ ਸਰ ਜੇ ਨਾਂ ਦਾ ਕੋਈ ਨੈਸ਼ਨਲ ਨਹੀਂ ਜਿਹਦਾ ਚੇਂਜ ਹੋਇਆ ਛੋਟੇ ਜਿਹੇ ਨਹੀਂ ਹਜੇ ਤੱਕ ਨਹੀਂ ਇਹ ਹੋਏ ਨੂੰ ਦੇਖਾਉਂਦੇ 874 ਪਰਚੇ ਤੇ ਅਲੱਗ ਦਿੱਤੇ ਉਸ ਤੋਂ ਇਲਾਵਾ ਉਸ ਤੋਂ ਇਲਾਵਾ ਨਹੀਂ ਉਹ ਇਹ ਅੰਡਰ ਟ్రਾਇਲ ਜੀ ਜੀ ਥੈਂਕ ਯੂ ਸੋ ਮਚ ਸੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ